ਪਹਿਲੀ ਵਾਰ ਮੈਨੂੰ ਲੱਗਦਾ ਕਿ ਇਹ ਇੰਡਸਟਰੀ ਦੇ ਵਿੱਚ ਆਪਣੀ ਚ ਹੋਣ ਜਾ ਰਿਹਾ ਹੈ ਕਿ ਇੱਕ ਸੈਲਿਬ੍ਰਿਟੀ, ਇੱਕ ਆਰਟਿਸਟ, ਇੱਕ ਲੀਡ ਮੇਨ ਆਰਟਿਸਟ ਜਾ ਕੇ ਆਪਣਾ ਪੋਸਟਰ ਰਿਲੀਜ਼ ਕਰਦਾ, ਉਹ ਵੀ ਤੇਰਾਂ ਹਜ਼ਾਰ ਫੁੱਟ ਉਚਾਈ ਤੋਂ।
ਪੂਰੇ ਵਰਲਡ 'ਚ ਨਹੀਂ ਹੋਇਆ ਕਦੀ, ਨਾ ਇੰਗਲਿਸ਼ ਫਿਲਮਾਂ 'ਚ, ਨਾ ਹਿੰਦੀ 'ਚ, ਨਾ ਹੀ ਪੰਜਾਬੀ 'ਚ ਹੋਇਆ। ਸੋ ਬੜਾ ਸ਼ੁਕਰ ਆ ਐਂਡ ਮੈਨੂੰ ਲੱਗਦਾ ਇਹ ਕੌਨਫੀਡੈਂਸ ਸਾਰਾ ਪਿਆਰ ਕਰਨ ਵਾਲਿਆਂ ਦੀ ਹੱਲਾਸ਼ੇਰੀ ਕਰਕੇ ਆਉਂਦਾ ਹੈ, ਕਿਉਂਕਿ ਜਦੋਂ ਪਿਆਰ ਕਰਦੇ ਫਿਰ ਬੰਦੇ ਦਾ ਜੀ ਕਰਦਾ ਕਿ ਹੋਰ ਵੱਡਾ ਕੀਤਾ ਜਾਵੇ।
ਵਰਲਡ ਰਿਕਾਰਡ we I think ਦਰਜ ਹੋ ਗਿਆ ਹੈ ਨਾ ਲਿਮਕਾ, ਹਾਂ ਲਿਮਕਾ 'ਚ, ਤੇ ਉਹਦੇ ਲਈ ਵੀ ਬਹੁਤ ਸਾਰੀਆਂ ਮੁਬਾਰਕਾਂ। ਇਹ ਵੀ ਪਹਿਲੀ ਵਾਰੀ ਹੋਇਆ ਹੈ ਨਾ? ਮਦਰ ਵਾਸ ਕੌਨਫੀਡੈਂਟ ਔਰ ਨਰਵਸ ਜਦੋਂ ਉੱਪਰ ਜਾ ਰਹੇ ਸੀ ਜਾਂ ਦੱਸਿਆ ਹੀ ਨਹੀਂ ਸੀ?
ਨਹੀਂ, ਦੱਸਿਆ ਹੀ ਨਹੀਂ, ਉਹਨਾਂ ਨੂੰ ਨਹੀਂ ਪਤਾ ਸੀ। ਹਾਂਜੀ, ਕਿਉਂਕਿ ਮੈਨੂੰ ਪਤਾ ਸੀ, ਮੈਂ ਕਿਹਾ ਜੇ ਨਾਲੇ ਇਹ ਇਹ ਜਿਹੜਾ ਅਸੀਂ ਲਾਂਚ ਕੀਤਾ, ਇਹ ਸਵੇਰੇ ਛੇ ਵਜੇ ਸੀਗਾ ਉੱਥੇ, ਸੋ ਉਦੋਂ ਤੇ ਘਰ ਦੇ ਸੁੱਤੇ ਹੋਣਗੇ ਇੱਥੇ ਇੰਡੀਆ ਹਨਾ, ਤੇ ਪਰ ਮੈਂ ਦੱਸਿਆ ਨਹੀਂ, ਬਿਨਾਂ ਦੱਸੇ ਕੀਤਾ ਤੇ ਅੱਜ ਤੁਹਾਡੇ ਨਾਲ ਹੀ ਦੇਖੀ ਉਹਨਾਂ ਨੇ ਵੀਡੀਓ। ਜਦ ਜਦੋਂ ਮੈਂ ਉੱਥੇ ਉਹ ਡਾਈਵ ਕਰਨਾ ਸੀ ਨਾ, ਛਾਲ ਮਾਰਨੀ ਸੀ ਜਦੋਂ, ਤੇ ਮੈਂ ਉਦੋਂ ਇਹੀ ਗੱਲ ਸੋਚਦਾ ਸੀ, ਮੈਂ ਕਿਹਾ ਜਦੋਂ ਇਹ ਸਾਰੇ ਜਾਣੇ ਦੇਖਣਗੇ ਉਹਨਾਂ ਨੂੰ ਬਹੁਤ ਵਧੀਆ ਲੱਗਣਾ। So same response, same feel ਦੇ ਨਾਲ ਮੈਂ ਜਿਹੜੇ ਫੀਲ ਨਾਲ ਮੈਂ ਛਾਲ ਮਾਰੀ, ਉਸੇ ਫੀਲ ਦੇ ਨਾਲ ਮੈਨੂੰ ਰਿਸ- ਪਿਆਰ ਮਿਲ ਰਿਹਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗ੍ਰੈਂਡ ਪੋਸਟਰ ਲਾਂਚਿੰਗ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। ਅੱਜ Badnaam ਦਾ ਪੋਸਟਰ ਲਾਂਚ ਹੋ ਚੁੱਕਿਆ ਹੈ, ਹੋਇਆ ਬਹੁਤ ਯੂਨੀਕ ਤਰੀਕੇ ਦੇ ਨਾਲ ਹੈ ਔਰ ਪਹਿਲੀ ਵਾਰ ਮੈਨੂੰ ਲੱਗਦਾ ਕਿ ਇਹ ਇੰਡਸਟਰੀ ਦੇ ਵਿੱਚ ਆਪਣੀ ਚ ਹੋਣ ਜਾ ਰਿਹਾ ਹੈ ਕਿ ਇੱਕ ਸੈਲਿਬ੍ਰਿਟੀ, ਇੱਕ ਆਰਟਿਸਟ, ਇੱਕ ਲੀਡ ਮੇਨ ਆਰਟਿਸਟ ਜਾ ਕੇ ਆਪਣਾ ਪੋਸਟਰ ਰਿਲੀਜ਼ ਕਰਦਾ, ਉਹ ਵੀ ਤੇਰਾਂ ਹਜ਼ਾਰ ਫੁੱਟ ਉਚਾਈ ਤੋਂ। ਤੇ ਪਹਿਲਾਂ ਨਾਰਮਲ ਹੁੰਦੇ ਤਾਂ ਅਸੀਂ ਦੇਖੇ ਆ ਹਾਲੀਵੁੱਡ ਫਿਲਮਾਂ ਦੇ ਵਿੱਚ, ਪਰ ਕੋਈ ਆਰਟਿਸਟ ਆਪ ਜਾ ਕੇ ਰਿਲੀਜ਼ ਨਹੀਂ ਕਰਦਾ। ਸੋ ਇਹ ਕੰਮ ਸਾਡੇ ਜੈ ਨੇ ਕੀਤਾ ਹੈ। He is very talented, very brilliant, very confident. ਬਹੁਤ ਬਹੁਤ ਸਵਾਗਤ ਹੈ and many congratulation.
Thank you so much. ਕਿੱਦਾਂ, ਠੀਕ ਹੋ ਤੁਸੀਂ?
ਮੈਂ ਬਹੁਤ ਵਧੀਆ and we are very happy for you. ਬਹੁਤ ਇੰਤਜ਼ਾਰ ਸੀਗਾ ਕਦੋਂ ਤੁਹਾਡਾ ਪੋਸਟਰ ਆਵੇ, ਕਦੋਂ ਤੁਹਾਡਾ, ਹੁਣ ਤਾਂ ਟੀਜ਼ਰ ਦਾ ਬੜੇ ਬੇਸਬਰੀ ਨਾਲ ਇੰਤਜ਼ਾਰ ਹੈ। ਗਾਣਾ ਬਹੁਤ ਸੋਹਣਾ ਹੈ, ਬੜੇ ਪਿਆਰੇ ਲੱਗ ਰਹੇ ਹੋ ਯਾਰ। ਪਹਿਲਾਂ ਤਾਂ ਤੁਹਾਡੀਆਂ ਲੁੱਕਸ ਤੇ ਬੜਾ ਸੋਹਣਾ ਕੰਮ ਹੋਇਆ, ਇਹ ਤੁਹਾਡਾ ਆਈਡੀਆ ਸੀ?
ਹਾਂਜੀ ਹਾਂਜੀ, ਇਹ ਸਾਰੀਆਂ ਲੁੱਕਸ ਦਾ ਡਿਸੀਜਨ ਜਿਹੜਾ ਸੀਗਾ, ਮਤਲਬ ਮਿਲ ਕੇ ਤਾਂ ਟੀਮ ਨਾਲ ਹੀ ਕਰਦੇ ਆ, ਪਰ ਇਦਾਂ ਜਿੱਦਾਂ ਸੋਚਿਆ ਮੈਂ ਹੀ ਸੀਗਾ ਕਿ ਹਾਂ, ਇਦਾਂ ਦੀ ਦਾੜੀ ਮੁੱਛ ਰੱਖਾਂਗੇ ਆਪਾਂ।
ਕਿਉਂਕਿ ਫਿਲਮ ਤੇ ਕੰਮ ਹੁੰਦਾ, ਸਕ੍ਰਿਪਟਿੰਗ ਤੇ ਕੰਮ ਹੁੰਦਾ, ਲੁੱਕਸ ਤੇ ਕੰਮ ਹੁੰਦਾ ਹੈ। ਇਹ ਲੁੱਕ ਤੇ ਕੰਮ ਤੁਸੀਂ ਆਪ ਕੀਤਾ ਹੈ ਨਾ? ਔਰ ਐਕਚੁਅਲੀ ਸੱਚੀ ਤੁਹਾਨੂੰ ਦੱਸਦੇ, ਅਸੀਂ ਬੈਕ ਕੈਮਰਾ ਵੀ ਗੱਲ ਕਰ ਰਹੇ ਸੀ ਕਿ ਬਹੁਤ ਜੱਚ ਰਹੇ ਹੋ ਤੁਸੀਂ ਇਸ ਲੁੱਕ 'ਚ, ਬਾਈ ਗੋਡ। ਐਂਡ ਗਾਣਾ ਬੜਾ ਪਿਆਰਾ ਹੈ, ਪੋਸਟਰ ਬਹੁਤ ਪਿਆਰਾ ਹੈ। ਪਹਿਲਾਂ ਤਾਂ ਦੱਸੋ ਕਿ ਇੰਨਾ ਕੌਨਫੀਡੈਂਸ ਕਿੱਥੋਂ ਆਇਆ, ਇੰਨੀ ਉੱਪਰ ਜਾ ਕੇ ਤੁਸੀਂ ਪੋਸਟਰ ਰਿਲੀਜ਼ ਕਰਕੇ ਆਏ ਹੋ? ਔਰ ਇਹ ਆਪਣੀ ਇੰਡਸਟਰੀ 'ਚ ਪਹਿਲੀ ਵਾਰ ਹੋਇਆ, ਇਹ ਵੀ ਆਈਡੀਆ ਗੌਰਵ ਜੀ ਨੇ ਦੱਸਿਆ ਹੁਣ ਕਿ ਕਲਾਕਾਰ ਕੋਈ ਵੀ ਨਹੀਂ ਗਿਆ, ਪਹਿਲੀ ਵਾਰ ਤੁਸੀਂ ਗਏ ਹੋ, ਰਾਈਟ?
ਕੋਈ ਅੱਜ ਤੱਕ ਹਾਂਜੀ, ਪੂਰੇ ਵਰਲਡ 'ਚ ਨਹੀਂ ਹੋਇਆ ਕਦੀ, ਨਾ ਇੰਗਲਿਸ਼ ਫਿਲਮਾਂ 'ਚ, ਨਾ ਹਿੰਦੀ 'ਚ, ਨਾ ਹੀ ਪੰਜਾਬੀ 'ਚ ਹੋਇਆ। ਸੋ ਬੜਾ ਸ਼ੁਕਰ ਆ ਐਂਡ ਮੈਨੂੰ ਲੱਗਦਾ ਇਹ ਕੌਨਫੀਡੈਂਸ ਸਾਰਾ ਪਿਆਰ ਕਰਨ ਵਾਲਿਆਂ ਦੀ ਹੱਲਾਸ਼ੇਰੀ ਕਰਕੇ ਆਉਂਦਾ ਹੈ, ਕਿਉਂਕਿ ਜਦੋਂ ਪਿਆਰ ਕਰਦੇ ਫਿਰ ਬੰਦੇ ਦਾ ਜੀ ਕਰਦਾ ਕਿ ਹੋਰ ਵੱਡਾ ਕੀਤਾ ਜਾਵੇ। ਸੋ ਬੰਦਾ ਫਿਰ ਡਰਦਾ ਨਹੀਂਗਾ, ਫਿਰ ਪਿੱਛੇ ਮੁੜ ਕੇ ਦੇਖਦਾ ਨਹੀਂਗਾ। ਸੋ ਇਹਨਾਂ ਦੀ ਸਪੋਰਟ ਆ ਐਂਡ ਮੇਰੀ ਕੋਸ਼ਿਸ਼ ਰਹਿੰਦੀ ਹੈ ਮੈਂ ਇਹਨਾਂ ਨੂੰ ਕਦੀ ਨਿਰਾਸ਼ ਨਾ ਕਰਾਂ।
World record we I think ਦਰਜ ਹੋ ਗਿਆ ਹੈ ਨਾ ਲਿਮਕਾ, ਹਾਂ ਲਿਮਕਾ 'ਚ, ਤੇ ਉਹਦੇ ਲਈ ਵੀ ਬਹੁਤ ਸਾਰੀਆਂ ਮੁਬਾਰਕਾਂ। ਇਹ ਵੀ ਪਹਿਲੀ ਵਾਰੀ ਹੋਇਆ ਹੈ ਨਾ?
ਤੇ ਮਦਰ ਵਾਸ ਕੌਨਫੀਡੈਂਟ ਔਰ ਨਰਵਸ ਜਦੋਂ ਉੱਪਰ ਜਾ ਰਹੇ ਸੀ ਜਾਂ ਦੱਸਿਆ ਹੀ ਨਹੀਂ ਸੀ?
ਨਹੀਂ, ਦੱਸਿਆ ਹੀ ਨਹੀਂ, ਉਹਨਾਂ ਨੂੰ ਨਹੀਂ ਪਤਾ ਸੀ। ਹਾਂਜੀ, ਕਿਉਂਕਿ ਮੈਨੂੰ ਪਤਾ ਸੀ, ਮੈਂ ਕਿਹਾ ਜਿੱਦਾਂ ਨਾਲੇ ਇਹ ਇਹ ਜਿਹੜਾ ਅਸੀਂ ਲਾਂਚ ਕੀਤਾ, ਇਹ ਸਵੇਰੇ ਛੇ ਵਜੇ ਸੀਗਾ ਉੱਥੇ, ਸੋ ਉਦੋਂ ਤੇ ਘਰ ਦੇ ਸੁੱਤੇ ਹੋਣਗੇ ਇੱਥੇ ਇੰਡੀਆ, ਹਨਾ, ਤੇ ਪਰ ਮੈਂ ਦੱਸਿਆ ਨਹੀਂ, ਬਿਨਾਂ ਦੱਸੇ ਕੀਤਾ ਤੇ ਅੱਜ ਤੁਹਾਡੇ ਨਾਲ ਹੀ ਦੇਖੀ ਉਹਨਾਂ ਨੇ ਵੀਡੀਓ।
ਕਿਉਂਕਿ ਪ੍ਰੋਮੋਸ਼ਨਲ ਟੂਰਸ ਅਸੀਂ ਦੇਖਦੇ ਹਾਂ, ਹਨਾ, ਅਲੱਗ-ਅਲੱਗ ਸਿਟੀਜ਼, ਅਲੱਗ-ਅਲੱਗ ਲੋਕੇਸ਼ਨਸ ਹੁੰਦੇ, ਲੇਕਿਨ ਪੋਸਟਰ ਰਿਲੀਜ਼ ਕਰਨ ਲਈ ਯਾਰ ਸਪੈਸੀਫਿਕਲੀ ਤੁਸੀਂ ਦੁਬਈ ਗਏ ਹੋ, ਹੈ ਨਾ? That is a very special thing ਸਾਡੇ ਮੀਡੀਆ ਲਈ ਵੀ, ਸਾਡੇ ਚੰਡੀਗੜ੍ਹ ਦੇ ਸਾਰੇ ਮੀਡੀਆ ਲਈ, ਤੁਹਾਡੇ ਫੈਨਸ ਦੇ ਲਈ ਸਪੈਸੀਫਿਕਲੀ, ਹੈ ਨਾ? ਸੋ ਇਹ ਤੁਸੀਂ ਇੰਸਟਾ ਤੇ ਪਾਤੀ ਹੈ, ਕਿੱਦਾਂ ਦਾ ਰਿਸਪੌਂਸ ਆ ਰਿਹਾ?
ਬਹੁਤ ਜ਼ਿਆਦਾ ਵਧੀਆ, ਬਹੁਤ ਪਿਆਰ। ਜਦ ਜਦੋਂ ਮੈਂ ਉੱਥੇ ਉਹ ਡਾਈਵ ਕਰਨਾ ਸੀ ਨਾ, ਛਾਲ ਮਾਰਨੀ ਸੀ ਜਦੋਂ, ਤੇ ਮੈਂ ਉਦੋਂ ਇਹੀ ਗੱਲ ਸੋਚਦਾ ਸੀ, ਮੈਂ ਕਿਹਾ ਜਦੋਂ ਇਹ ਸਾਰੇ ਜਣੇ ਦੇਖਣਗੇ ਉਹਨਾਂ ਨੂੰ ਬਹੁਤ ਵਧੀਆ ਲੱਗਣਾ। So same response, same feel ਦੇ ਨਾਲ ਮੈਂ ਜਿਹੜੇ ਫੀਲ ਨਾਲ ਮੈਂ ਛਾਲ ਮਾਰੀ, ਉਸੇ ਫੀਲ ਦੇ ਨਾਲ ਮੈਨੂੰ ਰਿਸ- ਪਿਆਰ ਮਿਲ ਰਿਹਾ।
ਜੈ, ਪਹਿਲਾਂ ਤੁਹਾਨੂੰ ਅਸੀਂ ਇੰਟਰਵਿਊਜ਼ ਕਰਦੇ ਦੇਖਿਆ, ਉਹ ਵੀ ਬਹੁਤ ਅਲੱਗ ਕਨਸੈਪਟ ਸੀਗੇ ਹੁੰਦੇ ਤੁਹਾਡੇ। ਹੁਣ ਫਿਲਮਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਤੁਹਾਨੂੰ ਕਿ ਸਾਊਥ ਦਾ ਸਿਨੇਮਾ ਆਪਣੀ ਇੰਡਸਟਰੀ ਦੇ ਵਿੱਚ ਆਇਆ ਹੈ। ਉਸ ਚੀਜ਼ ਨੂੰ ਹਰ ਕੋਈ ਮਹਿਸੂਸ ਕਰ ਪਾ ਰਿਹਾ ਕਿ ਕਿੰਨਾ ਵੱਡਾ ਚੇਂਜ, ਡਰਾਸਟਿਕ ਚੇਂਜ ਆ ਰਿਹਾ ਆਪਣੀ ਇੰਡਸਟਰੀ 'ਚ, ਰਾਈਟ? ਸੋ ਕਿੰਨੇ ਕਿੰਨੇ ਕੁ ਚੈਲੰਜਸ ਹੁਣ ਫੇਸ ਕਰ ਰਹੇ ਹੋ ਬਦਨਾਮ ਦੇ ਟਾਈਮ ਤੇ? ਕਿਉਂਕਿ ਤੁਹਾਡੇ ਨਾਲ ਹਮੇਸ਼ਾ ਐਦਾਂ ਹੁੰਦਾ ਇੰਡਸਟਰੀ ਦੇ ਵਿੱਚ, ਜਦੋਂ ਤੁਹਾਡੀ ਫਿਲਮ ਆਉਣ ਵਾਲੀ ਹੁੰਦੀ, ਕੋਈ ਨਾ ਕੋਈ ਚੀਜ਼ ਤੁਹਾਡੇ ਨਾਲ ਜ਼ਰੂਰ ਜੁੜਦੀ ਹੈ, ਲੇਕਿਨ ਉਹਨੂੰ ਪਾਰ ਕਰਕੇ ਤੁਸੀਂ ਅੱਗੇ ਨਿਕਲਦੇ ਹੋ ਔਰ ਰਿਸਪੌਂਸ ਬਹੁਤ ਸੋਹਣਾ ਮਿਲਦਾ ਬਾਈ ਗॉਡਸ ਗ੍ਰੇਸ।
ਹਾਂਜੀ, ਇਹ ਪਰਮਾਤਮਾ ਦੀ ਕਿਰਪਾ ਆ। ਤੇ ਨਾ ਜਿੱਦਾਂ ਜਿੱਦਾਂ ਤੁਹਾਨੂੰ ਚਾਹਣ ਵਾਲੇ ਤੁਹਾਡੇ ਲਈ ਦੁਆਵਾਂ ਕਰਦੇ ਆ, ਤੁਹਾਡੇ ਨਾਲ ਖੜਦੇ ਆ ਕੇ, ਤੇ ਤੁਹਾਡਾ ਨਾ ਇਹ ਸਾਰੀਆਂ ਚੀਜ਼ਾਂ ਤੋਂ ਧਿਆਨ ਹਟ ਜਾਂਦਾ। ਫਿਰ ਤੁਸੀਂ ਕਹਿੰਦੇ ਆ ਕਿ ਤੁਸੀਂ ਹੁਣ ਹੋਰ ਦੌੜਨਾ, ਕਿਉਂਕਿ ਤੁਹਾਡੇ ਨਾਲ ਜਿਹੜੇ ਬੰਦੇ ਆ, ਜਿਹੜੇ ਤੁਹਾਡੇ ਚਾਹਣ ਵਾਲੇ ਨੇ, ਉਹ ਤੁਹਾਨੂੰ ਪਿੱਛੋਂ ਪੁਸ਼ ਕਰਦੇ ਆ। ਸੋ ਮੈਨੂੰ ਲੱਗਦਾ ਕਿ ਹੁਣ ਮੇਰਾ ਧਿਆਨ ਹੀ ਨਹੀਂ ਜਾਂਦਾ ਇਹਨਾਂ ਸਭ ਚੀਜ਼ਾਂ ਵੱਲ ਕਿ ਕੌਣ ਕਿੱਥੇ ਕੀ ਕਰੀ ਜਾਂਦਾ। ਮੈਨੂੰ ਇੱਦਾਂ ਲੱਗਦਾ ਜੋ ਮਰਜ਼ੀ ਕਰੀ ਜਾਵੇ, ਜਿੰਨੇ ਜੇ ਕਿਸੇ ਨੇ ਪ੍ਰੋਬਲਮ ਪਾਉਣੀ ਪਾ ਵੀ ਲਵੇ, ਕੋਈ ਟੈਨਸ਼ਨ ਨਹੀਂ, ਕਿਉਂਕਿ ਚਾਹਣ ਵਾਲੇ ਨਾਲ ਨੇ, ਪਰਮਾਤਮਾ ਨਾਲ ਆ। ਮੈਂ ਆਪਣੀ ਜੋ ਵੀ ਕੰਮ ਕਰਦਾ ਉਹਨੂੰ ਸੌ ਪਰਸੈਂਟ ਦਿੰਦਾ ਆ, ਤਾਂ ਫਿਰ ਤੁਹਾਨੂੰ ਕੋਈ ਬੰਦਾ ਨਹੀਂ ਹਰਾ ਸਕਦਾ।
ਸੋ ਫੁੱਲ ਕੌਨਫੀਡੈਂਟ ਹੋ ਬਦਨਾਮ ਲਈ?
ਹਾਂਜੀ, ਮੈਂ ਮੈਨੂੰ ਲੱਗਦਾ ਕਿ ਅਸੀਂ ਜੋ ਕੋਸ਼ਿਸ਼ ਕੀਤੀ ਆ ਉਹ ਬਹੁਤ ਪਸੰਦ ਆਊਗੀ ਸਾਰਿਆਂ ਨੂੰ।
ਸੋ ਜੈਸਮਿਨ ਬਸਨ ਦਾ ਕੀ ਰਿਐਕਸ਼ਨ ਸੀ ਜਦੋਂ ਜੈ ਨਾਲ ਫਿਲਮ ਕਰਨੀ ਸੀ? ਔਰ ਜੈਸਮਿਨ ਦੇ ਲੁੱਕਸ ਤੇ ਬੜਾ ਕੰਮ ਹੋਇਆ ਹੈ ਨਾ ਇਸ ਫਿਲਮ 'ਚ, ਸਪੈਸੀਫਿਕਲੀ ਉਹਨਾਂ ਦੇ ਕਾਸਟਿਊਮਸ ਬੜੇ ਹਾਈਲਾਈਟ ਹੋ ਰਹੇ ਆ, ਔਰ ਕੰਮ ਕਰਕੇ ਕਿਦਾਂ ਦਾ ਲੱਗਾ ਜੈਸਮਿਨ ਦੇ ਨਾਲ?
ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਆਈ ਵਿਸ਼ ਕਿ ਮੇਰੇ ਟੱਚਵੁੱਡ ਸਾਰੇ ਕੋ ਸਟਾਰ, ਜਿੰਨੀਆਂ ਵੀ ਮੈਂ ਹੀਰੋਇਨਸ ਨਾਲ ਅਜੇ ਤੱਕ ਕੰਮ ਕੀਤਾ, ਸਾਰੀਆਂ ਬਹੁਤ ਵਧੀਆ ਸੀ। ਜੈਸਮੀਨ ਨੇ ਬਹੁਤ ਕੋਆਪਰੇਟ ਕੀਤਾ ਐਂਡ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਪਹਿਲਾਂ ਕੀਤੀਆਂ ਸੀ ਮੈਂ ਨਹੀਂ ਕੀਤੀਆਂ। ਜਿੱਦਾਂ ਉਹਨਾਂ ਨੇ ਰੋਮਾਂਟਿਕ ਚੀਜ਼ਾਂ ਪਹਿਲਾਂ ਬਹੁਤ ਅਟੈਂਪਟ ਕੀਤੀਆਂ ਹੋਈਆਂ, ਮੈਂ ਨਹੀਂ ਕੀਤੀਆਂ ਸੀ।
ਹਾਂ ਸੱਚ, ਇੱਕ ਰੋਮਾਂਸ ਵਾਲਾ ਬੜਾ ਜ਼ਿਕਰ ਹੋ ਰਿਹਾ ਸੀਗਾ, ਇਹ ਵੀ ਮੈਨੂੰ ਜ਼ਰੂਰ ਕਿੱਸਾ ਦੱਸਿਓ, ਰੋਮਾਂਟਿਕ ਪਾਰਟ ਕਿਵੇਂ ਦਾ ਸੀਗਾ ਤੁਹਾਡਾ?
ਬਹੁਤ ਬਹੁਤ ਵਧੀਆ ਸੀ, ਉਹਨਾਂ ਨੇ ਬਹੁਤ ਸਪੋਰਟ ਕੀਤਾ। ਉਹ ਮੈਨੂੰ ਕਹਿੰਦੇ ਸੀ, ਕਹਿੰਦੇ ਕਿ ਤੂੰ ਥੋੜਾ ਸ਼ਾਈ ਸ਼ਾਈ ਲੱਗਦਾ ਆ, ਪਹਿਲਾਂ ਇਦਾਂ ਸੀ। ਫਿਰ ਦੂਜਾ ਉਹਨਾਂ ਨੇ ਕਿਹਾ, ਕਹਿੰਦੇ ਕਿ ਤੂੰ ਇਦਾਂ ਦੇਖਦਾ ਜਿੱਦਾਂ ਕਿ ਇਹਨੂੰ ਕੁੱਟਣ ਜਾਣਾ ਹੁੰਦਾ। ਸੋ ਉਹਨਾਂ ਨੇ ਇਹ ਚੀਜ਼ਾਂ ਦਾ ਬਹੁਤ ਸਪੋਰਟ ਕੀਤਾ, ਬਹੁਤ ਸਪੋਰਟਿਵ ਸੀ। ਮੈਨੂੰ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਕੰਮ ਕਰਕੇ।
ਸੋ ਇੱਕ ਚੀਜ਼ ਇੱਕ ਚੀਜ਼ ਬੜੀ ਖਾਸ ਹੋ ਰਹੀ ਇਸ ਫਿਲਮ 'ਚ ਅਸੀਂ ਦੇਖ ਪਾ ਰਹੇ ਹਾਂ, ਹਲੇ ਚਲੋ ਫਿਲਮ ਤਾਂ ਆਉਣੀ, ਪੋਸਟਰ ਦੀ ਗੱਲ ਕਰ ਰਹੇ ਹਾਂ, ਰਿਸ਼ੀਆਂ ਨੇ ਵੀ ਸਕਰੀਨ ਪੂਰੀ ਮੱਲੀ ਹੋਈ ਹੈ, ਨਾ? ਮੁਕੇਸ਼ ਰਿਸ਼ੀ, ਨਿਰਮਲ ਰਿਸ਼ੀ, ਇਹ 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 ਵੀ ਸਾਰਾ ਇਹਨਾਂ ਦਾ ਕੀ ਸਪੈਸੀਫਿਕਲੀ ਕੈਰੈਕਟਰ ਹੋਣ ਵਾਲਾ?
ਇਹਨਾਂ ਨੇ ਬਹੁਤ ਵਧੀਆ, ਇਹਨਾਂ ਨੇ ਬਹੁਤ ਸੀਨੀਅਰ ਆਰਟਿਸਟ ਨੇ ਨਿਰਮਲ ਰਿਸ਼ੀ ਜੀ, ਮੁਕੇਸ਼ ਰਿਸ਼ੀ ਜੀ, ਵਰਜੇਸ਼ ਜੀ ਨੇ, ਅਭਿਮਨਿਊ ਸਿੰਘ ਨੇ, ਰਜੇਸ਼ ਸ਼ਰਮਾ ਜੀ ਨੇ, ਇੱਕ ਫੈਂਟਾ ਆ, ਮਤਲਬ ਸਾਰੇ ਪਿਆਰ ਕਰਨ ਵਾਲੇ, ਜੌਨ ਸੈਮੂਅਲ ਜੀ ਨੇ ਮੇਰੇ ਫਾਦਰ ਦਾ ਕਰੈਕਟਰ ਕੀਤਾ, ਸਾਰੇ ਪਿਆਰ ਕਰਨ ਵਾਲੇ ਇਹ ਮੇਰੇ ਤੋਂ ਸੀਨੀਅਰ ਕਲਾਕਾਰ, ਸੀਨੀਅਰ ਆਰਟਿਸਟ ਜਿਹਨਾਂ ਤੋਂ ਮੈਂ ਸਿੱਖ ਸਕਦਾ। ਸੋ ਮੈਂ ਮੈਂ ਮੇਰੀ ਮੇਰੀ ਕੋਸ਼ਿਸ਼ ਹੁੰਦੀ ਮੇਰੀ ਫਿਲਮ 'ਚ ਨਾ ਹਰ ਉਹ ਆਰਟਿਸਟ ਹੋਵੇ ਜਿਹੜਾ ਆਪਦੇ ਕੰਮ 'ਚ ਬੈਸਟ ਆ, ਤਾਂ ਕਿ ਮੈਂ ਉਹਨਾਂ ਤੋਂ ਜ਼ਿਆਦਾ ਸਿੱਖਾਂ। ਸੋ ਮੈਂ ਲੱਕੀ ਮੰਨਦਾ ਇਹ ਸਾਰਿਆਂ ਨੇ ਹਾਂ ਕੀਤੀ, ਫਿਲਮ ਦਾ ਪਾਰਟ ਬਣੇ ਐਂਡ ਤੁਸੀਂ ਇੰਜੋਏ ਕਰੋਗੇ ਫਿਲਮ ਨੂੰ।
ਪੋਸਟਰ ਰਿਲੀਜ਼ ਤੋਂ ਪਹਿਲਾਂ ਬੜੀ ਕਿਉਰਿਓਸਿਟੀ ਸੀਗੀ, ਕੁਝ ਅਲੱਗ ਹੋਣ ਵਾਲਾ। ਜਦੋਂ ਤੁਸੀਂ ਦੁਬਈ ਪਹੁੰਚੇ ਸੀ, ਉਹਦੇ ਗੈਸ ਲਾ ਲਏ ਸੀ ਕੁਝ ਖਤਰਨਾਕ ਰਿਲੀਜ਼ ਹੋਊਗਾ ਹੁਣ।
ਹਾਂਜੀ ਹਾਂਜੀ, ਪਰ ਤੁਸੀਂ ਸੋਚਿਆ ਸੀ ਇਹ ਹੋਊਗਾ?
ਨਹੀਂ ਨਹੀਂ ਆ ਨਹੀਂ ਸੋਚਿਆ ਸੀਗਾ। ਸਾਨੂੰ ਐਵੇਂ ਸੀਗਾ ਵੀ ਜਾਂ ਤਾਂ ਪੋਸਟਰ ਨੂੰ ਲੈ ਕੇ ਜਾਂ ਫਿਲਮ 'ਚ ਕੁਝ ਸ਼ੂਟ ਐਦਾਂ ਦਾ ਹੋਊਗਾ ਕਿ ਕੁਝ ਅਲੱਗ ਹੋਊਗਾ, ਹੈ ਨਾ? ਦੁਬਈ ਪਹੁੰਚੇ ਨੇ and he was very confident. And second thing is ਕਿ ਟੀਜ਼ਰ ਲਈ ਵੀ ਅਸੀਂ ਇਦਾਂ ਹੀ ਹੁਣ ਆਪਣੀਆਂ ਫਿੰਗਰਸ ਕ੍ਰਾਸ ਕਰਕੇ ਰੱਖੀਏ।
ਪਰਮਾਤਮਾ ਕਰੇ ਕਿ ਜਦੋਂ ਤੁਸੀਂ ਜਿੱਦਾਂ ਆਪਾਂ ਸੋਚਦੇ ਆ, ਸੋਚਣਾ ਮੈਨੂੰ ਲੱਗਦਾ ਕਿ ਪਰਮਾਤਮਾ ਹਰ ਬੰਦੇ ਨੂੰ ਸਮਝ ਦਿੰਦਾ, ਸੋਚ ਦਿੰਦਾ ਸੋਚਣ ਲਈ, ਫਿਰ ਉਹਨੂੰ ਪੂਰਾ ਕਰਨ ਲਈ ਉਹਦੇ ਚੋਂ ਜਿਹੜੇ ਬੰਦੇ ਆ, ਜਿਹੜੇ ਸੌ ਬੰਦੇ ਨੂੰ ਸੋਚ ਦਿੱਤੀ ਹੈ ਤੇ ਉਹਦੇ ਚੋਂ ਪੂਰਾ ਨੱਬੇ ਕੁ ਬੰਦੇ ਕਰ ਪਾਉਂਦੇ ਆ ਸੋਚ ਸੋਚ ਨੂੰ।
ਕੀ ਬਾਤ ਹੈ!
ਫਿਰ ਉਸ ਤੋਂ ਬਾਅਦ ਜਿਹੜਾ ਸਟੈਪ ਲੈਣਾ ਹੁੰਦਾ ਉਹ ਨੱਬਿਆਂ ਚੋਂ ਤਿੰਨ ਕੁ ਲੈਂਦੇ ਆ। ਸੋ ਅਸੀਂ ਸੋਚ ਕੇ ਉਹਨੂੰ ਪੂਰਾ ਕਰ ਲਿਆ, ਇਹਦੇ ਲਈ ਤਾਂ ਪਰਮਾਤਮਾ ਦਾ ਬੜਾ ਸ਼ੁਕਰ ਆ।
ਸੋ ਇੱਕ
ਪਰ ਉਹ ਚੀਜ਼ ਪਸੰਦ ਆਉਣੀ ਆ ਉਹ ਲੋਕਾਂ ਦੇ ਹੱਥ 'ਚ ਆ। ਸੋ ਇਹ ਜਿਹੜਾ ਰਿਸਪੌਂਸ ਲੋਕਾਂ ਨੇ ਇਸ ਪੋਸਟਰ ਨੂੰ ਦਿੱਤਾ, ਮੇਰੀ ਆਡੀਅੰਸ ਨੇ ਦਿੱਤਾ, ਮੈਂ ਉਹਦੇ ਲਈ ਬਹੁਤ ਹੈਪੀ ਫੀਲ ਕਰ ਰਿਹਾ ਤੇ ਬੜਾ ਬਲੈਸਡ ਫੀਲ ਕਰ ਰਿਹਾ। ਸੋ ਮੈਨੂੰ ਕੋਸ਼ਿਸ਼ ਆ ਅਸੀਂ ਉਨੀ ਸ਼ਿੱਦਤ ਨਾਲ ਹੀ ਟ੍ਰੇਲਰ ਤੇ ਟੀਜ਼ਰ ਬਣਾਏ ਆ, ਉਹ ਵੀ ਉਦਾਂ ਹੀ ਇੰਨਾ ਹੀ ਪਿਆਰ ਦੇਣਗੇ ਸਾਰੇ।
ਜਿਵੇਂ ਆਪਾਂ ਕਹਿੰਦੇ ਆ ਨਾ ਕਿ ਘਰ ਦੇ ਵਿੱਚ ਵਿਆਹ ਹੈ ਤੇ ਕਿਸੇ ਦਾ ਨਾ ਫੇਸ ਮੁਰਝਾਉਣਾ ਨਹੀਂ ਚਾਹੀਦਾ, ਕੋਈ ਗੁੱਸਾ ਹੋ ਕੇ ਨਹੀਂ ਜਾਣਾ ਚਾਹੀਦਾ। ਮੈਨੂੰ ਲੱਗਦਾ ਕਿ ਤੁਹਾਡੀਆਂ ਫਿਲਮਾਂ ਤੇ ਜਦੋਂ ਅਸੀਂ ਪਹੁੰਚਦੇ ਆ ਨਾ, ਤੁਹਾਡੇ ਕਿਸੇ ਵੀ ਇਵੈਂਟ ਤੇ, ਹਰ ਕਿਸੇ ਦੇ ਚਿਹਰੇ ਤੇ ਨੂਰ ਹੁੰਦਾ, ਹਰ ਕੋਈ ਖੁਸ਼ ਜਾਂਦਾ ਇੱਥੋਂ, ਹੈ ਨਾ? ਔਰ ਦਾ ਬੈਸਟ ਥਿੰਗ is ਕਿ ਜਦੋਂ ਵੀ ਤੁਹਾਡੀ ਫਿਲਮ ਦੀ ਕਿਤੇ ਆਪਾਂ ਕੋਈ ਗੱਲ ਕਰਨੀ ਹੋਵੇ ਨਾ, ਤੁਹਾਡੇ ਨਾਲ ਗੱਲ ਕਰਨ ਦੇ ਲਈ ਸਾਡੇ ਕੋਲ ਗੱਲਾਂ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
Basically this is the fact about your films.
ਨਹੀਂ, ਬੜਾ ਸ਼ੁਕਰ ਹੈ ਇਸ ਗੱਲ ਦਾ, ਤੁਸੀਂ ਸਾਰੇ ਬਹੁਤ ਪਿਆਰ ਦਿੰਦੇ ਆ, ਸਪੋਰਟ ਕਰਦੇ ਆ, ਤੁਸੀਂ ਮੈਨੂੰ ਆਪਣਾ ਮੰਨਦੇ ਆ, ਸਾਰੀ ਆਡੀਅੰਸ ਮੈਨੂੰ ਆਪਣਾ ਮੰਨਦੀ ਆ। ਸੋ ਇਹਦੇ ਲਈ ਮੈਨੂੰ ਇੱਦਾਂ ਲੱਗਦਾ ਕਿ ਤੁਹਾਨੂੰ ਪਰਮਾਤਮਾ ਦਾ ਸ਼ੁਕਰ ਹੀ ਕਰਨਾ ਚਾਹੀਦਾ, ਕਿਉਂਕਿ ਇਹਦੇ ਲਈ ਕੋਈ ਤੁਹਾਡੇ ਕੋਲ ਤੁਹਾਡੇ ਵਿੱਚ ਕੋਈ ਫੀਚਰ ਨਹੀਂ ਹੋਣਾ ਚਾਹੀਦਾ, ਜਾਂ ਤਾਂ ਬੰਦੇ ਦੇ ਬੰਦੇ ਨੂੰ ਲੋਕ ਪਿਆਰ ਕਰਦੇ ਆ ਜਾਂ ਨਹੀਂ ਕਰਦੇ। ਸੋ ਇਹਦੇ ਲਈ ਮੈਂ ਬਲੈਸਡ ਹੀ ਫੀਲ ਕਰਦਾ। ਹਾਂਜੀ
ਤੁਸੀਂ ਮਿਹਨਤ ਕਰਦੇ ਹੋ, ਤੁਹਾਡੇ ਜਿਹੜੇ ਐਫਰਟਸ ਨੇ ਉਹ ਤੁਸੀਂ ਆਪਣੇ ਫਿਲਮਾਂ 'ਚ ਪਾਉਂਦੇ ਹੋ, ਆਪਣੇ ਕੰਮ ਤੇ ਵਿੱਚ ਲਗਾਉਂਦੇ ਹੋ, ਤੇ ਉਹ ਤੁਹਾਡੇ ਐਫਰਟਸ ਜਿਹੜੇ ਨੇ ਸਾਡੇ ਤੱਕ ਪਹੁੰਚਦੇ, ਸਾਡੇ ਕੋਲ ਗੱਲਾਂ ਆਉਂਦੀਆਂ ਨੇ, right?
ਹਾਂਜੀ, right.
So best wishes for the film. ਉਮੀਦ ਕਰਦੇ ਟੀਜ਼ਰ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲੇ।
Thank you so much, thank you. ਤੁਸੀਂ ਇਦਾਂ ਹੀ ਸਪੋਰਟ ਕਰਦੇ ਰਹੋ ਤੇ ਮੈਂ ਚਾਹੁੰਦਾ ਯਾਰ ਤੁਸੀਂ ਸਾਰੇ ਜਾਣੇ Badnaam ਅਠਾਈ ਫਰਵਰੀ ਨੂੰ ਜ਼ਰੂਰ ਦੇਖ ਕੇ ਆਇਓ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਮੈਂ ਨਿਰਾਸ਼ ਨਾ ਹੋਣ ਦੇਵਾਂ ਕਦੀ ਵੀ। And thank you so much, thank you guys.
Thank you Jay, thank you. So ਇਹ ਸੀ ਮੇਰੇ ਨਾਲ Jay Randhawa, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਹੁਣ ਬਸ ਇੰਤਜ਼ਾਰ ਹੈ ਤੇ ਟੀਜ਼ਰ ਦਾ, ਕਿਉਂਕਿ ਅੱਜ ਪੋਸਟਰ ਨੇ ਤਾਂ ਧਮਾਲਾਂ ਮਚਾ ਦਿੱਤੀਆਂ। ਸੋ ਤੁਸੀਂ ਪੋਸਟਰ ਰਿਲੀਜ਼ਿੰਗ ਦੀ ਜਿਹੜੀਆਂ ਵੀਡੀਓਜ਼ ਪੋਸਟ ਹੋ ਰਹੀਆਂ ਨੇ ਬੈਕ ਟੂ ਬੈਕ, ਉਹਨਾਂ ਨੂੰ ਵੀ ਓਨਾ ਹੀ ਪਿਆਰ ਦੇ ਰਹੇ ਹੋ। ਸੋ ਫਿਲਮ ਦਾ ਵੀ ਬੜਾ ਬੇਸਬਰੀ ਨਾਲ ਹਰ ਕਿਸੇ ਨੂੰ ਇੰਤਜ਼ਾਰ ਹੈ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।